ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਜਿਵੇਂ ਕਿ ਸੀਐਮ ਭਗਵੰਤ ਮਾਨ ਅਕਸਰ ਕਹਿੰਦੇ ਆ ਕਿ ਅਸੀਂ ਸਿਹਤ ਕ੍ਰਾਂਤੀ ਲੈ ਕੇ ਆਏ ਹਾਂ ਪੰਜਾਬ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਸਰਕਾਰੀ ਹਸਪਤਾਲ ਦਾ ਹਾਲ ਕਿਹੋ ਜਿਹਾ ਹੈ? ਤੁਸੀਂ ਇਸ ਦੇ ਉੱਪਰ ਆਪਣੀ ਰਾਏ ਦਿਓ। ਤੁਸੀਂ ਰਾਏ ਕਿਸ ਤਰ੍ਹਾਂ ਦੇਣੀ ਹੈ? ਮੰਨ ਲਓ ਤੁਸੀਂ ਫਿਰੋਜ਼ਪੁਰ ਤੋਂ ਸਾਡੀ ਖਬਰ ਦੇਖ ਰਹੇ ਹੋ ਤਾਂ ਤੁਸੀਂ ਲਿਖਣਾ ਹੈ ਕਿ ਫਿਰੋਜ਼ਪੁਰ ਸਰਕਾਰੀ ਹਸਪਤਾਲ ਦਾ ਹਾਲ ਕਿਹੋ ਜਿਹਾ ਹੈ, ਉਹ ਤੁਸੀਂ ਲਿਖਣਾ ਹੈ। ਆਪਣੀ ਰਾਏ ਜ਼ਰੂਰ ਦਿਓ। ਅਸੀਂ ਦੇਖਣਾ ਚਾਹੁੰਦੇ ਹਾਂ ਕਿ ਸੀਐਮ ਭਗਵੰਤ ਮਾਨ ਨੇ ਸਿਹਤ ਕ੍ਰਾਂਤੀ ਦੇ ਵਿੱਚ ਕੀ ਕੁਝ ਕੀਤਾ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। ਖਬਰ ਦਲੇਰ ਕੌਰ ਖਾਲਸਾ ਦੇ ਨਾਲ ਜੁੜੀ ਹੈ। ਦਲੇਰ ਕੌਰ ਨੇ ਰੋ ਰੋ ਕੇ ਆਪਣਾ ਪੱਖ ਰੱਖਿਆ। ਦਰਅਸਲ ਦਲੇਰ ਕੌਰ ਦਾ ਵਿਰੋਧ ਹੋਇਆ। ਕਿਹਨਾਂ ਲੋਕਾਂ ਨੇ ਵਿਰੋਧ ਕੀਤਾ ਤੇ ਕਿਉਂ ਵਿਰੋਧ ਕੀਤਾ, ਆਓ ਤੁਹਾਨੂੰ ਸੁਣਾਉਂਦੇ ਹਾਂ ਦਲੇਰ ਕੌਰ ਦੀ ਜ਼ੁਬਾਨੀ ਹੀ।
ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ, ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ। ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ। ਵੇਖੋ, ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ, ਨਹੀਂ ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ, ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ। ਕੌਣ ਸੀ ਸਿੰਘ ਸਾਹਿਬ, ਮੈਨੂੰ ਪਤਾ ਨਹੀਂ।
ਜਥੇਦਾਰ ਪੰਜਾਬ ਸਿੰਘ, ਇੱਕ 13-13 ਸੰਸਥਾ ਵਾਲੇ, ਕੋਈ 13-13 ਸੰਸਥਾ ਜਿਹੜੇ ਜਥੇਦਾਰ ਪੰਜਾਬ ਸਿੰਘ ਬੋਲਿਆ ਨਹੀਂ ਪਹਿਲਾਂ, ਇਹ 13-13 ਜਦ ਤੁਹਾਨੂੰ
ਇੱਕ 13-13 ਸੰਸਥਾ ਵਾਲੇ, ਇੱਕ ਜਥੇਦਾਰ, ਹਾਂਜੀ ਹਾਂ, ਬਾਅਦ ਚ ਬੋਲੇ ਨੇ ਜਥੇਦਾਰ ਪੰਜਾਬ ਸਿੰਘ। ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ, ਕਲਗੀ ਤੋੜਾ ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜ੍ਹਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ। ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
13-13 ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਛ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਛ। ਅਸੀਂ ਕਦ ਕਿਹਾ ਵੀ ਸਾਨੂੰ ਕੁਛ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ। ਕੀ ਬੁਲਾਰਾ ਤੁਹਾਨੂੰ ਕੀ ਬੋਲ ਦੇਵੇ ਉੱਥੇ?
ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ, ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ, ਪਰ ਮੈਨੂੰ ਇਹ ਗੱਲਾਂ ਮੋਹਰੇ ਦੱਸਣੀਆਂ ਪੈਣੀਆਂ ਸੀਗੀਆਂ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਖੇੜੀ ਵਾਲੇ ਬਾਬੇ ਦੇ ਨਾਲ ਜੁੜੀ ਹੈ। ਖੇੜੀ ਵਾਲੇ ਬਾਬੇ ਦਾ ਨਾਮ ਜਦੋਂ ਵੀ ਆਉਂਦਾ ਹੈ, ਮਤਲਬ ਕੋਈ ਨਾ ਕੋਈ ਪੰਗਾ ਹੋ ਗਿਆ। ਅੱਜ ਇੱਕ ਨਵਾਂ ਵਿਵਾਦ ਦੇਖਣ ਨੂੰ ਮਿਲਿਆ। ਹਾਲਾਂਕਿ ਇਸ ਦੇ ਵਿੱਚ ਖੇੜੀ ਵਾਲੇ ਬਾਬੇ ਦਾ ਕੋਈ ਰੋਲ ਨਹੀਂ, ਪਰ ਵਜ੍ਹਾ ਖੇੜੀ ਵਾਲਾ ਬਾਬਾ ਹੀ ਹੈ। ਦਰਅਸਲ ਹਰਪ੍ਰੀਤ ਮੱਖੂ ਦੇ ਐਮਪੀ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ। ਆਡੀਓ ਕੀ ਹੈ, ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ, ਫਿਰ ਤੁਸੀਂ ਦੱਸਿਓ ਕੌਣ ਸਹੀ ਹੈ, ਕੌਣ ਗਲਤ ਹੈ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਬਾਪੂ ਜੀ, ਸਿਹਤ ਚੜ੍ਹਦੀ ਕਲਾ ਚ ਨੇ?
ਹਾਂ, ਚੜ੍ਹਦੀ ਕਲਾ ਜੀ, ਠੀਕ ਹੈ।
ਅੱਛਾ, ਅੱਜ ਕਿਸ ਧਰਤੀ ਨੂੰ ਭਾਗ ਲਾਏ ਨੇ?
ਅੱਜ ਤੇ ਹੁਣ ਘਰੇ ਹੀ ਆਏ ਹਾਂ, ਭਾਗ ਤੇ ਕੀ ਲਾਉਣੇ ਆ।
ਅੱਛਾ।
ਹਾਂ।
ਕੱਲ ਉਹ ਮੇਰੇ ਕੇ ਖੇੜੀ ਵਾਲੇ ਤੇ ਗਏ ਸੀ, ਉਹ ਬਾਬਾ ਗੁਰਵਿੰਦਰ ਸਿੰਘ ਦੇ?
ਪਰਸੋਂ ਗਏ ਹਾਂ।
ਅੱਛਾ, ਪਰਸੋਂ ਗਏ ਸੀ ਸੁੱਖ ਨਾਲ ਹੀ?
ਆਹ ਨਹੀਂ, ਉਦਾਂ ਹੀ ਉਹਦਾ ਪਿੱਛੇ ਜੇ ਉਹਦੇ ਨਾਲ ਨਹੀਂ ਇਹਨਾਂ ਸਰਕਾਰ ਨੇ ਧੱਕਾ ਕੀਤਾ ਉਹਦੇ ਘੋੜੇ ਘਾੜੇ ਨੂੰ, ਤੇ ਉਦਾਂ ਵੀ ਉਹੀ ਮਿਲ ਕੇ।
ਬਾਪੂ ਜੀ, ਤੁਹਾਨੂੰ ਪਤਾ ਵੀ ਉਹਦੇ ਘੋੜੇ ਨਾਲ ਧੱਕਾ ਹੋਇਆ ਹੈ?
ਹਾਂਜੀ, ਪਤਾ ਹੈ।
ਨਹੀਂ, ਤੁਸੀਂ ਇਸ ਚੀਜ਼ ਨੂੰ ਜੇ ਆਪਾਂ ਕਹਿੰਦੇ ਹਾਂ ਸਰਕਾਰ ਨੇ, ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ, ਉਹ ਤਾਂ ਘੋੜਿਆਂ ਦਾ ਕੰਪੀਟੀਸ਼ਨ ਸੀ, ਉਹਦੇ ਵਿੱਚ ਕੋਈ ਸੱਤਵੇਂ ਤੇ ਆ ਗਿਆ, ਅੱਠਵੇਂ ਤੇ ਆ ਗਿਆ।
ਹਾਂਜੀ।
ਤੁਸੀਂ ਇਸ ਘੋੜਿਆਂ ਦੇ ਚੱਕਰ ਤੋਂ ਕੀ ਲੈਣਾ ਸੀ? ਆਪਾਂ ਨੂੰ ਲੋੜ ਹੀ ਨਹੀਂ ਇਹਨਾਂ ਕੰਮਾਂ 'ਚ ਪੈਣ ਦੀ, ਆਪਾਂ ਐਵੇਂ ਜਾਣ ਕੇ ਉੱਥੇ ਚਲੇ ਗਏ।
ਨਹੀਂ, ਅਸੀਂ ਤੇ ਕੋਈ
ਉਹਨੇ ਚੱਕ ਕੇ ਆਪਣੇ ਪੇਜਾਂ ਤੇ ਪਾਇਆ ਹੋਇਆ ਆ, ਏਡਾ ਵੱਡਾ ਰੌਲਾ ਚੱਲਦਾ ਪਿਆ ਹੈ, ਹਨਾ। ਨੰਬਰ 2, ਉਹ ਸ਼ਰੇਆਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ। ਉਹ ਨੌਜਵਾਨੋ ਕਾਰਡ ਲਾਇਆ ਕਰੋ, ਭੁੱਕੀ ਦੇ ਫੀਮ ਖਾਇਆ ਕਰੋ। ਮੁੰਡਾ ਤੁਹਾਡਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਪਿਆ ਆ, ਸਾਰੀ ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ, ਤੇ ਆਪਾਂ ਜਾ ਕੇ ਉੱਥੇ ਜਾ ਵੜੇ। ਬਾਪੂ ਜੀ, ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ? ਆਪਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ ਉੱਥੇ ਜਾਣਾ। ਮੈਂ ਹਰਪ੍ਰੀਤ ਸਿੰਘ ਮੱਖੂ ਗੱਲ ਕਰ ਰਿਹਾ ਮਾਂ।
ਨਹੀਂ, ਨਸ਼ਾ ਤੇ ਉਹ ਹੁਣ ਨਸ਼ਾ ਤੇ ਹੁਣ ਬਹੁਤ ਲੋਕ ਖਾਂਦੇ, ਪਰ ਫਿਰ ਵੀ ਉਹ ਸੱਚ ਕਹਿੰਦਾ ਵੀ ਮੈਂ ਖਾਂਦਾ, ਉਹਨੂੰ ਤੇ ਕਹਿੰਦੇ ਆ ਨਾ।
ਹਾਂਜੀ।
ਮੈਂ ਤੇ ਚਲੋ ਘੋੜਿਆਂ ਘਾੜਿਆਂ ਨੂੰ ਕੋਈ
ਨਹੀਂ, ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾ ਵੜਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ। ਅੰਮ੍ਰਿਤਪਾਲ ਸਿੰਘ ਦੀ ਤੇ ਫਿਰ ਤੁਹਾਡੀ ਸੋਚ ਕਿੱਥੇ ਖੜਦੀ ਪਈ ਹੈ?
ਨਹੀਂ, ਅਸੀਂ ਤਾਂ ਉਹ ਤਾਂ ਸਹਿ ਸੁਭਾਅ ਲੰਘਣ ਡਏ ਹਾਂ ਤੇ ਉਹ ਸਾਡੇ ਨਾਲ ਦੇ ਮੁੰਡੇ ਸੀ, ਉਹ ਕਹਿੰਦੇ ਵੀ ਆਪਾਂ ਮਿਲਣਾ ਉਹਨਾਂ।
ਨਹੀਂ, ਇੱਕ ਬਾਪੂ ਜੀ ਗੱਲ ਦੱਸੋ, ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਅੱਜ ਫੜਿਆ ਸੀ ਤੇ ਮੁੰਡਿਆਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਇਆ ਸੀ, ਜਿਹਦੇ ਵਿੱਚੋਂ ਹਰਪਾਲ ਸਿੰਘ ਮਖੂ ਤੇ ਹਰਜਿੰਦਰ ਸਿੰਘ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਹੀ ਨੇ, ਇਹਨਾਂ ਨੂੰ ਮੇਨ ਮਾਸਟਰਮਾਈਂਡ ਬਣਾਤਾ ਸੀ। ਉਸੇ ਸਦਮੇ ਵਿੱਚ ਮੇਰੀ ਮਾਂ ਅਕਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮਖੂ ਜੇਲ੍ਹ 'ਚ ਸੀ। ਸਾਡੀ ਤੇ ਮਾਂ ਦੇ ਭੋਗ ਤੇ ਤੁਹਾਥੋਂ ਆਇਆ ਨਾ ਗਿਆ, ਅਫਸੋਸ ਨਾ ਕੀਤਾ ਗਿਆ ਫੋਨ ਕਰਕੇ। ਇੱਥੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਵੜੇ ਫਿਰਦੇ ਹੋ।
ਮਾਮਲਾ ਤੁਹਾਨੂੰ ਪੂਰਾ ਸਮਝ ਆ ਗਿਆ ਹੋਣਾ। ਬਾਪੂ ਤਰਸੇਮ ਸਿੰਘ ਖੇੜੀ ਵਾਲੇ ਬਾਬੇ ਨੂੰ ਮਿਲੇ, ਜਿਸ ਦੇ ਚਲਦੇ ਹਰਪ੍ਰੀਤ ਮੱਖੂ ਨੇ ਤਿੱਖੇ ਸਵਾਲ ਪੁੱਛੇ। ਹੁਣ ਅਸੀਂ ਇੱਥੇ ਇੱਕ ਚੀਜ਼ ਦੱਸਣਾ ਚਾਹਾਂਗੇ ਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਅਕਸਰ ਹੀ ਵੱਖ-ਵੱਖ ਲੋਕਾਂ ਨੂੰ ਮਿਲਦੇ ਰਹਿੰਦੇ ਆ। ਕਈ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ ਆ। ਤਾਂ ਇਸ ਦੇ ਵਿੱਚ ਸਿਆਸੀ ਲੋਕਾਂ ਦੀ ਕੋਈ ਲੰਬੀ ਚੌੜੀ ਗਲਤੀ ਨਹੀਂ ਹੁੰਦੀ।
ਪਰ ਫਿਰ ਵੀ ਜੋ ਹਰਪ੍ਰੀਤ ਮੱਖੂ ਨੇ ਸਵਾਲ ਕੀਤੇ, ਤੁਹਾਨੂੰ ਇਹ ਸਵਾਲ ਕਿਹੋ ਜਿਹੇ ਲੱਗੇ, ਕਿ ਇਹ ਠੀਕ ਹੈ ਜਾਂ ਗਲਤ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਅਗਲੀ ਖਬਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪਾਰਟੀ ਬੀਜੇਪੀ ਦੇ ਨਾਲ ਜੁੜੀ ਹੈ। ਬੀਜੇਪੀ ਨੇ ਅੱਜ ਘਟੀਆ ਹਰਕਤਾਂ ਕਰਨ ਵਾਲੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਬੀਜੇਪੀ ਨੇ ਅੱਜ ਕਾਂਗਰਸ ਨੂੰ ਟਾਰਗੇਟ ਕਰਦੇ ਕਰਦੇ ਗੁਰੂ ਸਾਹਿਬ ਦਾ ਕਾਰਟੂਨ ਜਾਰੀ ਕੀਤਾ ਆਪਦੇ ਅਫੀਸ਼ੀਅਲ ਹੈਂਡਲ ਉੱਤੇ। ਬੀਜੇਪੀ ਨੇ ਕਾਰਟੂਨ ਜਿਹੜਾ ਸੀਗਾ ਪੋਸਟ ਕੀਤਾ, ਜਿਸ ਤੋਂ ਬਾਅਦ ਚੋਂ ਸਾਰੀ ਸਿਆਸੀ ਪਾਰਟੀਆਂ ਜਿਹੜੀਆਂ ਹੈਗੀਆਂ ਬੀਜੇਪੀ ਤੇ ਹਮਲਾਵਰ ਹੋ ਗਈਆਂ। ਆਮ ਆਦਮੀ ਪਾਰਟੀ ਦੇ ਮਲਵਿੰਦਰ ਕੰਗ ਨੇ ਕੀ ਕੁਝ ਗੱਲਾਂ ਕਹੀਆਂ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਬੀਜੇਪੀ ਨੇ ਇੱਕ ਵਾਰ ਫਿਰ ਸਿੱਖ ਸੈਂਟੀਮੈਂਟਸ ਦਾ, ਸਿੱਖ ਆਸਥਾ ਦਾ ਮਜ਼ਾਕ ਬਣਾਇਆ। ਇੱਕ ਪਾਸੇ ਤੇ ਇਸ ਟਾਈਮ ਛੋਟੇ ਔਰ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਆਹੀ ਉਹ ਦਿਨ ਹੈ ਜਦੋਂ ਸਾਰਾ ਪਰਿਵਾਰ ਗੁਰੂ ਸਾਹਿਬ ਦਾ ਜਿਹੜਾ ਹੈ ਸ਼ਹੀਦ ਹੋ ਗਿਆ ਔਰ ਲੋਕ ਵਿਰਾਗ ਨਾਲ ਸ਼ਰਧਾ ਦੇ, ਆਸਥਾ ਦੇ ਜਿਹੜਾ ਸਤਿਕਾਰ ਹੈ ਉਹ ਛੋਟੇ ਔਰ ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਭੇਟ ਕਰ ਰਿਹਾ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਇਹਨਾਂ ਦਿਨਾਂ 'ਚ ਹੀ ਗੁਰੂ ਸਾਹਿਬਾਨਾਂ ਦਾ ਜਿਸ ਤਰੀਕੇ ਨਾਲ ਕਾਰਟੂਨ ਦੇ ਰਾਹੀਂ ਸਿੱਖ ਸੈਂਟੀਮੈਂਟਸ ਦਾ, ਸਿੱਖਾਂ ਦਾ ਮਜ਼ਾਕ ਬਣਾਉਣ ਦੀ ਗੱਲ ਕੀਤੀ, ਇਹਨੂੰ ਅਸੀਂ ਕੰਡੈਮ ਕਰਦੇ ਹਾਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਤੇ ਜ਼ਰੂਰ ਸੀਰੀਅਸ ਨੋਟ ਲਿਆ ਜਾਵੇ। ਤੁਹਾਡੀ ਇਹ ਚੁੱਪੀ ਵੀ ਕਈ ਸਵਾਲ ਖੜੇ ਕਰਦੀ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਨਸਿਕਤਾ ਹੈ ਗੁਰੂ ਸਾਹਿਬਾਨਾਂ ਨੂੰ ਲੈ ਕੇ, ਸਾਹਿਬਜ਼ਾਦਿਆਂ ਦੇ ਸਤਿਕਾਰ ਨੂੰ ਲੈ ਕੇ, ਉਹ ਇੱਕ ਵਾਰ ਫੇਰ ਉੱਭਰੀ ਹੈ। ਉਹਨਾਂ ਨੇ ਇੱਕ ਇਸ ਕਾਰਟੂਨ ਦੇ ਰਾਹੀਂ ਸਿੱਖ ਗੁਰੂ ਸਾਹਿਬਾਨਾਂ ਦਾ ਮਜ਼ਾਕ ਬਣਾਉਣ ਦੀ, ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੀ ਜਿੰਨੀ ਵੱਧ ਤੋਂ ਵੱਧ ਕੰਡੈਮ ਜਿਹਨੂੰ ਕੀਤਾ ਜਾਵੇ ਓਨਾ ਘੱਟ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਫੇਰ ਇੱਕ ਵਾਰ ਕਹਿਣਾ ਚਾਹੁੰਦਾ, ਇਹ ਸਾਰੇ ਵਿਸ਼ੇ ਨੂੰ ਲੈ ਕੇ ਬਹੁਤ ਸੀਰੀਅਸ ਤਰੀਕੇ ਨਾਲ ਇਹ ਮਸਲਾ ਜਿਹੜਾ ਹੈ ਟੇਕ ਅਪ ਕਰਨਾ।
ਅਗਲੀ ਖਬਰ ਲੱਖਾ ਸਿਧਾਣਾ ਦੇ ਨਾਲ ਜੁੜੀ ਹੈ। ਬੋਲਡ ਪੰਜਾਬ ਦੇ ਕੱਲ੍ਹ ਇੱਕ ਇੰਟਰਵਿਊ ਹੋਇਆ ਲੱਖਾ ਸਿਧਾਣਾ ਦਾ। ਪੱਤਰਕਾਰ ਵਿਕਰਮ ਨੇ ਇੰਟਰਵਿਊ ਕੀਤਾ ਸੀ, ਜਿਸ ਦੇ ਵਿੱਚ ਲੱਖਾ ਸਿਧਾਣਾ ਕਬੱਡੀ ਤੇ ਟੀਕਿਆਂ ਦਾ ਜ਼ਿਕਰ ਕਰਦੇ ਆ। ਪਹਿਲਾਂ ਤੁਹਾਨੂੰ ਲੱਖਾ ਸਿਧਾਣਾ ਦੀ ਵੀਡੀਓ ਦਿਖਾਉਂਦੇ ਆ, ਫਿਰ ਕਬੱਡੀ ਖਿਡਾਰੀ ਸ਼ਾਹ ਜੀ ਨੇ ਜੋ ਲੱਖਾ ਸਿਧਾਣਾ ਨੂੰ ਜਵਾਬ ਦਿੱਤਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਮੈਨੂੰ ਮੇਰੇ ਨਾਲ ਦਿਆਂ ਨੇ ਕਿਹਾ, ਨਜ਼ਾਰਾ ਤਾਂ ਲੈ ਕੇ ਦੇਖ, ਮੇਰੇ ਵੀ ਥੋੜਾ ਜਿਹਾ ਲਾਤਾ।
ਉਹ ਇੰਜੈਕਸ਼ਨ ਲਾਇਆ?
ਹਾਂ। ਮੈਨੂੰ ਤੁਸੀਂ ਇਹ ਜਾਣੋ ਵਿਕਰਮ, ਮੈਂ ਕਹਿੰਦਾ ਬੰਦਾ ਇਹ ਸੋਚਦਾ ਵੀ ਮੈਂ ਤਾਂ ਕੰਧ 'ਚ ਵੀ ਨਿਕਲੂ ਟੱਕਰ ਮਾਰ ਕੇ, ਇੰਨੀ ਪਾਵਰ ਆ ਜਾਂਦੀ ਹੈ ਬੰਦੇ 'ਚ।
ਇੰਨੀ ਜਾਨ ਆ ਜਾਂਦੀ ਉਦੋਂ।
ਤੁਸੀਂ ਖਿਡਾਰੀ ਦੇਖੋ ਮਾੜਾ ਜਿਹਾ ਗਰਾਊਂਡ ਜਿਹਨਾਂ ਦਾ ਕੀਤਾ ਹੁੰਦਾ ਇਹ ਕੰਮ, ਐ ਫੁਕਾਰੇ ਮਾਰਦੇ ਫਿਰਦੇ ਹੁੰਦੇ ਆ, ਐ ਖੁਰਾਣਾ ਮਿੱਟੀ ਕੱਢਦੇ ਆ ਪਰਾਂ ਨਾਲ।
ਹਾਂਜੀ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਹ ਜੀ। ਸੋ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਜਿਸ 'ਚ ਕੋਈ ਟੀਕੇ ਬਾਰੇ ਕਹਿ ਰਹੇ ਸੀਗਾ, ਨਸ਼ਿਆਂ ਬਾਰੇ, ਤੇ ਹੁਣ ਥੋੜ੍ਹੇ ਟਾਈਮ ਦਿਨ ਹੋ ਗਏ ਮੈਂ ਇੱਕ ਪੋਡਕਾਸਟ ਦੇਖ ਰਿਹਾ ਸੀਗਾ ਤੇ ਉਹ 'ਚ ਲੱਖਾ ਸਿਧਾਣਾ, ਜੋ ਦੇਖਣ ਨੂੰ ਭਾਜੀ ਤਾਂ ਮੈਚੁਰ ਲੱਗ ਰਿਹਾ ਆ, ਤੇ ਉਹ ਕੁਝ ਕਬੱਡੀ ਬਾਰੇ ਤੇ ਕੋਈ ਟੀਕੇ ਬਾਰੇ ਕੋਈ ਗੱਲ ਕਰ ਰਿਹਾ ਸੀਗਾ। ਜੇ ਕਬੱਡੀ ਨਸ਼ਿਆਂ ਨਾਲ ਜਾਂ ਟੀਕੇ ਨਾਲ ਖੇਡ ਹੁੰਦੀ ਆ ਤੇ ਪਲੇਅਰ ਕਦੇ ਨਾ ਜਾਂਦੇ ਤੜਕੇ ਉੱਠ ਕੇ ਮਿਹਨਤ ਕਰਨ, ਦੁਪਹਿਰ ਨੂੰ, ਸ਼ਾਮ ਨੂੰ, ਫਿਰ ਉਹ ਘਰੇ ਟੀਕੇ ਲਾ ਕੇ ਜਦੋਂ ਮਰਜ਼ੀ ਗਰਾਊਂਡੇ ਵੜ ਜਾਂਦੇ ਸੀਗੇ, ਜੇ ਇੰਨੀ ਸੌਖੀ ਹੁੰਦੀ ਖੇਡਣੀ। ਜੇ ਭਾਜੀ ਨੂੰ ਲੱਗਦਾ ਸੀਗਾ ਵੀ ਟੀਕੇ ਲਾ ਕੇ, ਜਿੱਦਾਂ ਉਹ ਕਹਿ ਰਿਹਾ ਵੀ ਕੰਧ ਪਾੜ ਕੇ ਲੰਘ ਜਾਈਏ, ਤੇ ਭਾਜੀ ਫਿਰ ਦੂਜੀ ਲਾਈਨ 'ਚ ਪੈਣ ਦੀ ਲੋੜ ਹੀ ਨਹੀਂ ਸੀ। ਫਿਰ ਕਬੱਡੀ ਦਾ ਆਪ ਉਹ ਪਾਲਾ ਜਲਾਲਪੁਰੀਆ ਬਣ ਜਾਂਦਾ ਸੀ, ਨੰਗਲ ਅੰਬੀਆ ਬਣ ਜਾਂਦਾ ਸੀਗਾ, ਫਰਿਆਦ ਬਣ ਜਾਂਦਾ, ਸ਼ੀਲੂ ਬਣ ਜਾਂਦਾ, ਫਿਰ ਆਪ ਹੀ ਤਕੜਾ ਬਣ ਜਾਂਦਾ। ਫਿਰ ਉਹਨੂੰ ਦੂਜੀ ਲਾਈਨ 'ਚ ਪੈਣ ਦੀ ਫਾਇਦਾ ਕੀ ਸੀ? ਫਿਰ ਉਹ ਆਪ ਟਰੈਕਟਰ ਜਿੱਤ ਲੈਂਦਾ, ਗੱਡੀਆਂ ਜਿੱਤ ਲੈਂਦਾ, ਮੋਟਰਸਾਈਕਲ ਜਿੱਤ ਲੈਂਦਾ। ਪਰ ਉਹ 15-20 ਸਾਲ ਹੋ ਗਏ ਖੇਡਦੇ ਨੂੰ ਸਾਨੂੰ, ਸਾਡੀ ਤੀਜੀ ਚੌਥੀ ਪੀੜ੍ਹੀ ਚੱਲ ਪਈ ਆ ਕਬੱਡੀ ਖੇਡਦਿਆਂ ਨੂੰ, ਤੇ ਉਹਦੇ ਪਿੱਛੇ ਸਾਡੀ ਮਿਹਨਤ ਆ। ਜੇ ਅਸੀਂ ਗਰਾਊਂਡੇ ਬੁੱਕਦੇ ਹਾਂ ਤੇ ਸਾਡੇ 'ਚ ਦਮ ਆ, ਜੇ ਗੱਜਦੇ ਹਾਂ ਸਾਡੇ 'ਚ ਦਮ ਆ। ਇਹਦੇ ਪਿੱਛੇ ਬਹੁਤ ਤਪੱਸਿਆ ਤੇ ਮਿਹਨਤ ਆ। ਇਹ ਜਾਂ ਡੋਲੇ ਫਲੋਰ ਨਾਲ ਹੀ ਕਬੱਡੀ ਖੇਡ ਹੁੰਦੀ। ਪਤਾ ਨਹੀਂ ਕਿਹੜਾ ਤੁਸੀਂ ਟੀਕੇ ਦੀ ਗੱਲ ਕਰੀ ਜਾਂਦੇ, ਕਿਹੜੇ ਜਾ ਕੇ ਤੁਸੀਂ ਕਬੱਡੀ ਖੇਡੀ ਆ। ਜੇ ਅਸੀਂ ਗਰਾਊਂਡੇ ਥਾਪੀ ਮਾਰਦੇ ਆ ਤੇ ਸਾਡੇ 'ਚ ਦਮ ਆ। ਠੀਕ। ਮਾਂ ਖੇਡ ਕਬੱਡੀ ਸਿਰੋਂ ਬਹੁਤ ਜਣਿਆਂ ਦੇ ਚੁੱਲ੍ਹੇ ਜਲ ਰਹੇ ਆ, ਰੋਟੀ ਚੱਲੀ ਆ, ਬਹੁਤ ਜਣਿਆਂ ਦਾ ਢਿੱਡ ਭਰ ਰਹੀ ਆ ਤੇ ਘਰ ਚੱਲ ਰਹੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਕਬੱਡੀ 'ਚ ਬਹੁਤ ਹੈਪਨ ਵੀ ਹੋ ਰਹੇ ਆ, ਤੇ ਸਾਰੇ ਪਲੇਅਰਾਂ ਨੂੰ, ਕੋਚਾਂ ਨੂੰ, ਰੈਫਰੀਆਂ ਨੂੰ, ਕਮੈਂਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ, ਕਬੱਡੀ ਨੂੰ ਬਚਾ ਲਓ, ਜਵਾਨੀ ਨੂੰ ਬਚਾ ਲਓ ਤੇ ਪੰਜਾਬ ਨੂੰ ਬਚਾ ਲਓ।
ਅਗਲੀ ਖਬਰ ਪਟਿਆਲਾ ਦੇ ਇੱਕ ਨਿੱਜੀ ਸਕੂਲ ਦੇ ਨਾਲ ਜੁੜੀ ਹੈ। ਨਿੱਜੀ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਪਟਿਆਲਾ ਪੁਲਿਸ ਦੀ ਜ਼ੁਬਾਨੀ ਹੀ। ਨਾਲ ਦੀ ਨਾਲ ਸਾਡੇ ਵੀਵਰਸ ਨੂੰ ਰਿਕੁਐਸਟ ਹੈ ਕਿ ਘਬਰਾਉਣ ਦੀ ਕੋਈ ਗੱਲ ਨਹੀਂ, ਪਟਿਆਲਾ ਪੁਲਿਸ ਜਿਹੜੀ ਹੈਗੀ ਹੈ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਬਾਕੀ ਕੀ ਕੁਝ ਜਾਣਕਾਰੀ ਹੈ, ਕਿਹੜਾ ਸਕੂਲ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਪੁਲਿਸ ਦੀ ਜ਼ੁਬਾਨੀ ਹੀ।
9:30, 10 ਵਜੇ ਦੇ ਲਾਗੇ ਜਿਹੜਾ ਰਾਇਨ ਇੰਟਰਨੈਸ਼ਨਲ ਗਲੋਬਲ ਸਕੂਲ ਆ ਅਰਬਨ ਐਸਟੇਟ ਏਰੀਏ 'ਚ, ਇਹਨਾਂ ਦੇ ਈਮੇਲ ਆਈਡੀ ਤੇ ਜਿਹੜੀ ਇੱਕ ਬੰਬ ਥ੍ਰੈਟ ਆ ਉਹ ਰਿਪੋਰਟ ਹੋਈ ਸੀ ਤੇ ਇਮੀਡੀਏਟਲੀ ਪੁਲਿਸ ਟੀਮਾਂ ਨੇ ਪ੍ਰੋਮਪਟਲੀ, ਸਵਿਫਟਲੀ ਸਕੂਲ 'ਚ ਪਹੁੰਚ ਕੇ ਜਿਹੜਾ ਚੈਕਿੰਗ ਆ ਉਹ ਸ਼ੁਰੂ ਕਰਤੀ ਸੀ। ਇੱਥੇ ਜਿਹੜੀ ਸਾਡੀ ਡੈਡੀਕੇਟਿਡ ਐਂਟੀ ਸੈਬੋਟਾਜ ਟੀਮ ਹੁੰਦੀ ਹੈ, ਜਿਹਦੇ ਕੋਲੇ ਨਾਨ ਲੀਨੀਅਰ ਜੰਕਸ਼ਨ ਡਿਵਾਈਸ NLJD ਤੇ ਬੰਬ ਡਿਟੈਕਸ਼ਨ ਦੇ ਇਕਵਿਪਮੈਂਟ ਜਿਹੜੇ ਹੁੰਦੇ ਆ, ਉਹ ਵੀ ਇੱਥੇ ਭੇਜੀ। ਸਨਿਫਰ ਡੌਗ ਵੀ ਅਸੀਂ ਇੱਥੇ ਉਹਦੀ ਵੀ ਮੂਵਮੈਂਟ ਰੱਖੀ ਤੇ ਹੁਣ ਤੱਕ ਕੋਈ ਵੀ ਐਕਸਪਲੋਸਿਵ ਡਿਵਾਈਸ ਜਾਂ ਕੋਈ ਆਈਈਡੀ ਜਾਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਬੰਬ ਨੁਮਾ ਚੀਜ਼ ਜਿਹੜੀ ਆ ਉਹ ਇੱਥੋਂ ਬਰਾਮਦ ਨਹੀਂ ਹੋਈ ਹੈ। ਪਰੰਤੂ ਡਬਲੀ ਸ਼ੋਰ ਹੋਣ ਲਈ ਹੁਣ ਅਸੀਂ ਦੁਬਾਰੇ ਇੱਥੇ ਚੈਕਿੰਗ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ। ਦੂਜੀ ਗੱਲ, ਜਿੱਥੋਂ ਵੀ ਇਹ ਈਮੇਲ ਓਰੀਜੀਨੇਟ ਕੀਤੀ ਹੈ ਉਹਦੀ ਬੜੀ ਸਾਇੰਟੀਫਿਕਲੀ ਤੇ ਡੂੰਘਾਈ ਨਾਲ ਅਸੀਂ ਤਫਤੀਸ਼ ਕਰਾਂਗੇ।
ਉਹਦੇ ਆਈਪੀ ਐਡਰੈਸਸ, ਉਹਦੀ ਕੰਟਰੀ ਆਫ origin ਜਾਂ ਸਟੇਟ ਆਫ origin ਕੀ ਆ, ਉਹਨੂੰ ਪ੍ਰੋਪਰ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਤੇ ਇਸ ਈਮੇਲ ਦੇ ਸੋਰਸ ਤੱਕ ਪਹੁੰਚਣ ਲਈ ਵੀ ਜਿਹੜੇ ਆ ਉਹ ਸਾਇੰਟੀਫਿਕ ਪ੍ਰਯਾਸ ਜਿਹੜੇ ਕੀਤੇ। ਹੁਣ ਤੱਕ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਉਹ ਰਾਇਨ ਇੰਟਰਨੈਸ਼ਨਲ ਸਕੂਲ ਦੀ ਹੈਗੀ ਹੈ, ਬਟ ਨਾਰਮਲੀ ਜੇਕਰ ਇਹੋ ਜਿਹੇ ਮੇਲਸ ਆਉਂਦੇ ਆ ਤੇ ਕਈ ਵਾਰੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਹੋਰ ਡਿਸਟ੍ਰਿਕਟਸ 'ਚ ਵੀ ਜਦੋਂ ਆਏ ਸੀ ਤੇ ਕਈ ਸਕੂਲਾਂ ਨੂੰ ਆ ਜਾਂਦੇ ਆ। ਅਸੀਂ ਆਪਣੇ ਕੰਟਰੋਲ ਰੂਮ ਦੀ ਡਿਊਟੀ ਲਗਾਈ ਆ ਕਿ ਜੇਕਰ ਕਿਸੇ ਵੀ ਹੋਰ ਸਕੂਲ ਨੂੰ ਕੋਈ ਇਹੋ ਜਿਹਾ ਈਮੇਲ ਰਿਸੀਵ ਹੋਇਆ ਤੇ ਉਹਦੇ ਬਾਰੇ ਵੀ ਸਾਨੂੰ ਸੂਚਿਤ ਕੀਤਾ ਜਾਵੇ ਤੇ ਫੌਰੀ ਤੌਰ ਤੇ ਐਂਟੀ ਸੈਬੋਟਾਜ ਚੈੱਕ ਜਿਹੜਾ ਆ ਉਹ ਬੱਚਿਆਂ ਦੇ ਜਾਨੀ ਮਾਲੀ ਰਾਖੀ ਲਈ ਅਸੀਂ ਕਰਾਵਾਂਗੇ। ਉਹ ਬੱਚਿਆਂ ਦੀ ਛੁੱਟੀ ਬਾਰੇ ਜੀ ਐਡਮਿਨਿਸਟ੍ਰੇਸ਼ਨ ਨਾਲ ਐਸਐਚਓ ਦੀ ਗੱਲ ਹੋਈ ਸੀ ਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ, ਕਿਉਂਕਿ ਐਂਟੀ ਸੈਬੋਟਾਜ ਚੈੱਕ ਜਿਹੜਾ ਹੈ ਬੜਾ ਬੜਾ ਡਿਟੇਲਡ ਪ੍ਰੋਸੀਜਰ ਹੁੰਦਾ ਹੈ ਇਹਦੇ 'ਚ, ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਬੱਚਿਆਂ ਦੀ ਇੱਥੇ ਛੁੱਟੀ ਕਰਵਾਈ ਜਾਵੇ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।